ਮੈਂ ਆਪਦੇ ਵਪਾਰ ਦੇ ਵਿੱਚ, ਮੇਰੇ ਫਾਦਰ ਸਾਹਿਬ ਨਾਇਬ ਤਹਿਸੀਲਦਾਰ ਰਿਟਾਇਰ ਹੋਏ ਹੈ। ਸਾਡੇ ਜਿਹੜਾ ਪਰਿਵਾਰ ਦਾ ਪੁਰਾਣਾ ਜਿਹੜਾ ਜੱਦੀ ਸਾਡਾ ਵਪਾਰ ਹੈ, ਉਹ ਪੈਟਰੋਲ ਪੰਪਾਂ ਦਾ ਹੈ, ਨਾਲ ਅਸੀਂ ਕੋਲੋਨਾਈਜ਼ਰਾਂ ਦਾ ਕੰਮ ਪਹਿਲਾਂ ਤੋਂ ਹੀ ਕਰਦੇ। ਆਪਦੇ ਕਾਰੋਬਾਰ ਦੇ ਵਿੱਚ ਤੇ ਰਾਜਨੀਤੀ ਦੇ ਵਿੱਚ ਬਹੁਤ ਮਿਹਨਤ ਕਰਕੇ ਤੇ ਆਪਦੀ ਮਿਹਨਤ ਕਰਕੇ ਲੋਕਾਂ ਦੇ ਨਾਲ ਜੁੜ ਕੇ ਅੱਗੇ, ਕਿਸਮਤ ਨਾਲ ਹਰੇਕ ਚੀਜ਼ ਬੰਨੀ ਹੁੰਦੀ। ਜਦੋਂ ਅਸੀਂ ਬਿਲਕੁਲ ਇਹ ਪਰਚੇਜ਼ ਕੀਤੀ ਸੀ, ਹਵੇਲੀ ਹੋਟਲ ਪਰਚੇਜ਼ ਕੀਤਾ ਸੀ, ਉਦੋਂ ਕੰਮ ਘੱਟ ਹੁੰਦਾ ਸੀ, ਹੁਣ ਪਰਮਾਤਮਾ ਦੀ ਬੜੀ ਕਿਰਪਾ। ਜਦੋਂ ਮੈਂ 5-6 ਸਾਲ ਦਾ ਹੁੰਦਾ ਸੀ ਨਾ, ਤੇ ਉਦੋਂ ਮੈਂ ਦੇਖਦਾ ਸੀ ਵੀ ਮੇਰੇ ਫਾਦਰ ਸਾਹਿਬ ਨਾ ਪੰਛੀਆਂ ਨੂੰ ਦਾਣੇ ਪਾਉਂਦੇ ਸੀ। ਬਾਜਰਾ ਪਾਉਣਾ ਤੇ ਬਾਜਰੇ ਤੇ ਨਾ ਸ਼ਹਿਦ ਲੈ ਕੇ ਮਲੀ ਜਾਣਾ ਸਰਦੀਆਂ ਦੇ ਵਿੱਚ, ਤੇ ਫੇਰ ਪਾਉਣਾ।
ਅੱਛਾ।
ਤੇ ਹੌਲੀ ਹੌਲੀ ਮੈਨੂੰ ਵੀ ਆਦਤ ਜਿਹੜੀ ਹੈਗੀ ਹੈ ਪੰਛੀਆਂ ਦੇ ਨਾਲ ਜਿਹੜੀ ਹੈ ਉਹਨਾਂ ਨੂੰ ਦਾਣਾ ਪਾਉਣ ਦੀ ਪੈ ਗਈ। ਤੇ ਅੱਜ ਜਿਵੇਂ ਉਹ ਕਹਿੰਦੇ ਆ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਡੇ ਜਿਹੜੇ ਪੇਰੈਂਟਸ ਦਾ ਜਿਹੜਾ ਤੁਹਾਡੇ ਤੇ ਆਸ਼ੀਰਵਾਦ ਹੈ ਤੇ ਗੁੜ੍ਹਤੀ ਹੈ, ਉਹ ਸਮਾਜ ਸੇਵੀ ਕੰਮਾਂ ਦੀ ਉਦੋਂ ਦੀ ਹੈਗੀ ਹੈ।
ਚਲੋ ਸੇਵਾ ਦਾ ਫਲ ਤਾਂ ਮਿਲਦਾ ਹੀ ਮਿਲਦਾ ਇੱਕ ਦਿਨ ਹੈਗਾ, ਤੇ ਸਕੂਨ ਦੀ ਵੀ ਗੱਲ ਕਰੀਏ, ਸਕੂਨ ਵੀ ਬੜਾ ਮਿਲਦਾ।
ਸਕੂਨ ਬੜਾ ਮਿਲਦਾ ਹੈ ਜੀ। ਮੈਂ ਹਰ ਇੱਕ ਸਾਲ ਜਿੱਥੇ ਮੈਂ ਪੰਛੀਆਂ ਨੂੰ ਦਾਣੇ ਪਾਉਣਾ ਨਾ ਜਗਤਾਰ ਜੀ, ਮੈਂ ਉੱਥੇ ਹਰ ਇੱਕ ਸਾਲ 200 ਆਲਣਾ ਜੋੜ ਦਿੰਦਾ। ਦਿੱਲੀ ਦੇ ਗਵਰਨਰ ਦੇ ਇਲੈਕਸ਼ਨ, ਤਿੰਨ ਸਟੇਟਾਂ ਦਾ ਇਲੈਕਸ਼ਨ ਹੁੰਦਾ। ਉਹਦੇ ਵਿੱਚ half of the Punjab, half of the Haryana ਤੇ ਹਾਫ ਆਫ the Rajasthan ਆ ਜਾਂਦਾ। ਤਿੰਨ ਸਟੇਟਾਂ ਦਾ ਪਾਰਟ ਆਉਂਦਾ। ਤੇ ਉਹ ਕਿਤੇ ਮੈਂ ਲੂਜ਼ ਕਰ ਗਿਆ ਸੀ ਇਲੈਕਸ਼ਨ। ਇਸ ਸਾਲ ਮੈਂ ਫਿਰ ਇਹ ਇਲੈਕਸ਼ਨ ਲੜੂੰਗਾ। ਰਾਜਨੀਤੀ ਵੱਲ ਪਹਿਲਾਂ ਹੀ ਇੰਟਰਸਟ ਰਿਹਾ। ਫਿਰ 2010 ਦੇ ਵਿੱਚ ਮੈਂ ਕਾਂਗਰਸ ਪਾਰਟੀ ਦੇ ਵਿੱਚ ਬਾਈ ਰਾਜੇ ਦੇ ਨਾਲ ਬੜਾ ਮਿਹਨਤ ਦੇ ਨਾਲ ਕੰਮ ਤੇ ਵਧੀਆ ਚੱਲਦਾ ਰਿਹਾ। ਕਾਂਗਰਸ 'ਚ ਨਾਂ ਵੀ ਬਣਾਇਆ, ਪਰਮਾਤਮਾ ਦੀ ਕਿਰਪਾ ਨਾਲ ਆਸ਼ੀਰਵਾਦ ਦੇ ਨਾਲ ਲਿੰਕ ਵੀ ਬਣਾਏ, ਵਧੀਆ ਅੱਗੇ ਵਧਣ ਨੂੰ ਸਿਸਟਮ ਬਣਿਆ। 2022 ਦੇ ਵਿੱਚ ਮੈਂ ਡੈਲੀਗੇਟ ਮੈਂਬਰ ਵੀ ਬਣਿਆ ਕਾਂਗਰਸ ਦਾ, ਉਦੋਂ ਪਹਿਲਾਂ ਮੈਂ ਸੈਕਟਰੀ ਵੀ ਬਣਿਆ।
ਤੁਹਾਡੇ ਨਾਲ ਕੀ ਰਿਸ਼ਤਾ ਸੀ? ਕਿਉਂਕਿ ਕਾਫੀ ਕਰੀਬੀ ਦੇ ਵਿੱਚ ਉਹ ਮੰਨੇ ਜਾਂਦੇ ਸੀ, ਤੁਸੀਂ ਹਰ ਇਲੈਕਸ਼ਨ ਵਿੱਚ ਹਰ ਟਾਈਮ ਉਹਨਾਂ ਦੇ।
ਮੈਂ ਜਗਤਾਰ ਜੀ ਇਸ ਗੱਲ ਤੇ ਬਾਹਲਾ ਜਿਹੜਾ ਮਾਫ ਕਰਨਾ, ਮੈਂ ਡਿਸਕਸ ਨਹੀਂ ਕਰਨਾ ਚਾਹੂੰਗਾ। ਸਿਆਸੀ ਗੁਰੂ ਰਹੇ ਹੈ, ਮੈਂ ਸਿੱਖਿਆ ਬਹੁਤ ਕੁਝ ਉਹਨਾਂ ਤੋਂ। ਸਿਆਸਤ ਦੇ ਵਿੱਚ ਵੇਖੋ, ਜੇ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ, ਮੈਂ ਉਹਨਾਂ ਨੂੰ 2010 ਤੋਂ ਲੈ ਕੇ 2022-23 ਤੱਕ ਸੁਖਬੀਰ ਬਾਦਲ ਨਾਲ ਲੜਦੇ ਦੇਖਿਆ। ਅੱਜ ਮੈਨੂੰ ਇਹ ਲੱਗਦਾ ਹੁੰਦਾ ਵੀ ਕੋਈ ਵਿਰੋਧੀ ਧਿਰ ਜਾਂ ਕੋਈ ਆਪਦੇ ਕਿਸੇ ਤੇ ਕੋਈ ਤੰਜ ਕੱਸਣਾ ਹੈ ਜਾਂ ਕੋਈ ਕੰਮ ਕਰਨਾ ਹੈ, ਤਾਂ ਮੈਨੂੰ ਲੱਗਦਾ ਨਹੀਂ ਵੀ ਇਹ ਕੋਈ ਏਡੀਆਂ ਵੱਡੀਆਂ ਹਸਤੀਆਂ।
ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲੋਕਾਂ ਦੇ ਕੰਮ ਕਰਾ ਰਹੇ ਹੋ, ਜੋ ਫਰੀਦਕੋਟ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਰਕਾਰ ਦੇ ਧਿਆਨ ਦੇ ਵਿੱਚ ਲਾ ਹੱਲ ਵੀ ਕਰਾ ਰਹੇ ਹੋ, ਤੇ ਕਿਵੇਂ ਦਾ ਹੁਣ ਲੱਗ ਰਿਹਾ ਹੈਗਾ?
ਬੜੀ ਖੁਸ਼ੀ ਮਹਿਸੂਸ ਹੁੰਦੀ ਹੁੰਦੀ ਹੈ ਮੈਨੂੰ। ਪਾਰਟੀ ਆਮ ਆਦਮੀ ਪਾਰਟੀ ਹੈ, ਇਹਦੇ ਵਿੱਚ ਸਿੱਧਾ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਸਿੱਧਾ ਸਿਸਟਮ ਵੀ ਭਾਈ ਲੋਕਾਂ ਦੇ ਹਿੱਤ 'ਚ ਕਿਵੇਂ ਕੰਮ ਹੋ ਸਕਦਾ, ਜਿਹੜੀ ਕਿ ਮੈਨੂੰ ਸਭ ਤੋਂ ਚੰਗੀ ਚੀਜ਼। 95% ਬੰਦੇ ਆਮ ਆਦਮੀ ਪਾਰਟੀ ਨੂੰ ਫੁੱਲ ਸਤਿਕਾਰ ਦਿੰਦੇ, ਫੁੱਲ ਉਹਨਾਂ ਦੇ ਨਾਲ। 5% ਬੰਦੇ ਤਾਂ ਉਛਲਾਰੂ ਹੁੰਦੇ ਹੀ। ਤੇ ਉਡਾਰੀ ਭਰਨ ਦਾ ਭਰਾਂਗੇ, ਪਰਮਾਤਮਾ ਦੀ ਕਿਰਪਾ ਤੇ ਆਸ਼ੀਰਵਾਦ ਨਾਲ ਰਵੇ ਤੇ ਆਪਦੇ ਵੱਡੇ ਭਰਾਵਾਂ ਦਾ ਆਸ਼ੀਰਵਾਦ ਹੈ ਤੇ ਉਡਾਰੀ ਭਰਾਂਗੇ।
ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅੱਜ Podcast ਕਰਨ ਜਾ ਰਹੇ ਹਾਂ ਉਸ ਸ਼ਖਸ ਨਾਲ ਜੋ ਅੱਜ ਬੁਲੰਦੀਆਂ ਨੂੰ ਛੂਹ ਰਹੇ ਨੇ। ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਬਾਰੇ ਤੁਹਾਨੂੰ ਜਾਣੂ ਕਰਾਵਾਂਗੇ। ਫਰੀਦਕੋਟ ਦੇ Aarsh Sachar ਸਮਾਜਸੇਵੀ। ਸੱਚਰ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜਗਤਾਰ ਜੀ।
ਤੁਹਾਡੀ ਜ਼ਿੰਦਗੀ ਬਾਰੇ ਆਪਾਂ ਅੱਜ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦੇ ਹਾਂ, ਕਿਉਂਕਿ ਆਮ ਲੋਕਾਂ ਨੂੰ ਤੁਸੀਂ ਵਿਚਰਦੇ ਰਹਿੰਦੇ ਹੋ। ਤੁਹਾਡੀ ਨਿੱਜੀ ਜ਼ਿੰਦਗੀ ਬਾਰੇ ਜਾਂ ਤੁਸੀਂ ਆਪਣੇ ਪੜ੍ਹਾਈ ਕੀਤੀ ਜਾਂ ਇਹ ਚੀਜ਼ਾਂ ਬਾਰੇ ਸ਼ਾਇਦ ਲੋਕੀ ਹਜੇ ਥੋੜ੍ਹਾ ਘੱਟ ਜਾਣਦੇ ਹੋਣੇ, ਕਿਉਂਕਿ ਲਗਾਤਾਰ ਤੁਸੀਂ ਹੁਣ ਤੱਕ ਚੰਗਾ ਨਾਂ ਆਪਦਾ ਕਮਾ ਚੁੱਕੇ ਆ। ਜਿਹੜਾ ਸੱਚਰ ਪਰਿਵਾਰ ਦਾ ਨਾਂ ਪੂਰੇ ਪੰਜਾਬ ਦੇ ਵਿੱਚ ਲਿਆ ਜਾਂਦਾ ਹੈਗਾ। ਤੇ ਆਪਣੀ ਜ਼ਿੰਦਗੀ ਦੀ ਸਟਾਰਟਿੰਗ ਦੀ ਗੱਲ ਕਰੀਏ ਤਾਂ ਤੁਸੀਂ ਕਿੱਥੋਂ ਸਟਾਰਟਿੰਗ ਕੀਤੀ ਹੈਗੀ ਹੈ ਉਹਦੀ ਪੜ੍ਹਾਈ ਬਾਰੇ?
ਮੈਂ ਜਗਤਾਰ ਜੀ, ਦਸ਼ਮੇਸ਼ ਸਕੂਲ ਹੈ ਫਰੀਦਕੋਟ ਦੇ ਵਿੱਚ, ਉੱਥੋਂ ਤੱਕ 10th ਕੀਤੀ ਹੈ, ਉੱਥੋਂ ਮੈਂ 10th pass out ਹਾਂ ਜੀ। ਉਦੋਂ ਬਾਅਦ ਮੈਂ ਚਿਤਕਾਰਾ ਕਾਲਜ ਚੋਂ ਗ੍ਰੈਜੂਏਸ਼ਨ ਕਰਕੇ 2010 ਦੇ ਵਿੱਚ ਪਾਸ ਆਊਟ ਹਾਂ ਉੱਥੋਂ ਦਾ। ਤੇ ਉਹਤੋਂ ਬਾਅਦ ਮੈਂ ਆਪਦੇ ਵਪਾਰ ਦੇ ਵਿੱਚ ਆ ਗਿਆ। ਫਿਰ ਮੈਂ ਆਪਦੇ ਵਪਾਰ ਦੇ ਵਿੱਚ, ਮੇਰੇ ਫਾਦਰ ਸਾਹਿਬ ਨਾਇਬ ਤਹਿਸੀਲਦਾਰ ਰਿਟਾਇਰ ਹੋਏ ਹੈ। ਸਾਡੇ ਜਿਹੜਾ ਪਰਿਵਾਰ ਦਾ ਪੁਰਾਣਾ ਜਿਹੜਾ ਜੱਦੀ ਸਾਡਾ ਵਪਾਰ ਹੈ, ਉਹ ਪੈਟਰੋਲ ਪੰਪਾਂ ਦਾ ਹੈ, ਨਾਲ ਅਸੀਂ ਕੋਲੋਨਾਈਜ਼ਰਾਂ ਦਾ ਕੰਮ ਪਹਿਲਾਂ ਤੋਂ ਹੀ ਕਰਦੇ। ਉਹ ਤੋਂ ਬਾਅਦ ਮੈਂ ਆਪਦੇ ਕਾਰੋਬਾਰ ਦੇ ਵਿੱਚ ਆਇਆ। 2010 ਦੇ ਵਿੱਚ ਅਸੀਂ ਜਿਹੜਾ ਇਹ ਹੋਟਲ ਹੈ ਹਵੇਲੀ, ਜਦੋਂ ਮੈਂ ਆਪਦੀ ਪੜ੍ਹਾਈ ਪੂਰੀ ਕਰਕੇ ਆਇਆ ਉਦੋਂ ਅਸੀਂ ਇਹਨੂੰ ਪਰਚੇਜ਼ ਕੀਤਾ। ਤੇ ਫਿਰ ਮੈਂ ਇਸ ਆਪਦੇ ਕਾਰੋਬਾਰ ਦੇ ਵਿੱਚ ਤੇ ਰਾਜਨੀਤੀ ਦੇ ਵਿੱਚ ਬਹੁਤ ਮਿਹਨਤ ਕਰਕੇ ਤੇ ਆਪਦੀ ਮਿਹਨਤ ਕਰਕੇ ਲੋਕਾਂ ਦੇ ਨਾਲ ਜੁੜ ਕੇ ਅੱਗੇ ਵਧਦਾ।
ਹਾਂ, ਗੱਲ ਕਰੀਏ ਸ਼ਾਹੀ ਹਵੇਲੀ ਦੀ, ਪਹਿਲਾਂ ਦੀ ਗੱਲ ਕਰੀਏ, ਤੁਸੀਂ ਕਿਹਾ ਵੀ ਤੁਸੀਂ ਉਹ ਜੁਆਇਨ ਕੀਤਾ, ਉਸ ਤੋਂ ਪਹਿਲਾਂ ਕੋਈ ਬਾਹਲੇ ਦੇ ਹਾਲਾਤ ਵਧੀਆ ਨਹੀਂ ਸਨ ਮੈਨੂੰ ਲੱਗਦਾ ਨਾ, ਜਦੋਂ ਦੀ ਗੱਲ ਕਰੀਏ, ਕਿਉਂਕਿ ਮੈਂ ਵੀ ਇੱਥੇ ਕਾਫੀ ਆਉਂਦਾ ਰਿਹਾ ਹੈਗਾ ਤੇ ਪਰ ਉਸ ਤੋਂ ਬਾਅਦ ਕਾਫੀ ਜਿਹੜਾ ਤੁਸੀਂ ਸੁਧਾਰ ਲਿਆਂਦਾ ਇਹਦੇ ਵਿੱਚ ਇਹਦੇ।
ਐਂ ਹੁੰਦਾ ਜੀ, ਕਿਸਮਤ ਨਾਲ ਹਰੇਕ ਚੀਜ਼ ਬੰਨੀ ਹੁੰਦੀ। ਜਦੋਂ ਅਸੀਂ ਬਿਲਕੁਲ ਇਹ ਪਰਚੇਜ਼ ਕੀਤੀ ਸੀ, ਹਵੇਲੀ ਹੋਟਲ ਪਰਚੇਜ਼ ਕੀਤਾ ਸੀ, ਉਦੋਂ ਕੰਮ ਘੱਟ ਹੁੰਦਾ ਸੀ। ਹੁਣ ਪਰਮਾਤਮਾ ਦੀ ਬੜੀ ਕਿਰਪਾ ਹੈ। ਤੇ ਮੈਨੂੰ ਲੱਗਦਾ ਵੀ ਹਰੇਕ ਧਰਤੀ ਤੁਸੀਂ ਕਿੰਨੀ ਲਤਾੜਨੀ ਹੈ ਤੇ ਕਦੋਂ ਕਿੱਥੇ ਕਦੋਂ ਪੈਰ ਰੱਖਣਾ, ਉਹ ਪਰਮਾਤਮਾ ਨੇ ਆਪਦਾ ਸਾਰਾ ਕੁਝ ਫਾਈਨਲ ਕੀਤਾ।
ਇਹਦੇ ਨਾਲ ਤੁਸੀਂ ਵੇਖਿਆ ਗਿਆ ਕਿ ਤੁਸੀਂ ਲਗਾਤਾਰ ਸਮਾਜ ਸੇਵਾ ਦੇ ਵਿੱਚ ਵੀ ਵਿਚਰ ਰਹੇ ਹੋ, ਕਿਉਂਕਿ ਤੁਹਾਡੇ ਪਰਿਵਾਰ ਦਾ ਚੰਗਾ ਨਾਂ ਹੈਗਾ। ਫਾਦਰ ਸਾਹਿਬ ਵੀ, ਤੁਹਾਡੇ ਚਾਚਾ ਜੀ ਵੀ, ਤਾਇਆ ਜੀ, ਉਹ ਵੀ ਲਗਾਤਾਰ ਸਮਾਜ ਸੇਵਾ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋਗੇ।
ਬਿਲਕੁਲ ਜੀ। ਮੈਂ ਜਦੋਂ ਨਾ ਜਗਤਾਰ ਜੀ ਛੋਟਾ ਹੁੰਦਾ ਸੀ ਤੇ ਮੇਰੇ ਫਾਦਰ ਸਾਹਿਬ ਪੰਛੀਆਂ ਨੂੰ ਦਾਣੇ ਪਾਉਂਦੇ ਸੀ। ਜਦੋਂ ਮੈਂ 5-4 ਸਾਲ ਦਾ ਹੁੰਦਾ ਸੀ ਨਾ, ਅਸੀਂ ਪਹਿਲਾਂ ਪੁਰਾਣੇ ਘਰ ਉੱਧਰ ਫਰੀਦਕੋਟ ਸ਼ਹਿਰ ਦੇ ਅੰਦਰ ਓਲਡ ਕੈਂਟ ਰੋਡ ਤੇ ਰਹਿੰਦੇ ਸੀ। ਹੁਣ ਅਸੀਂ ਆਪਦਾ ਘਰ ਵੀ ਇੱਥੇ ਹਵੇਲੀ ਦੇ ਮਗਰ ਜਿਹੜੀ ਕਲੋਨੀ ਹੈ, ਉੱਥੇ ਆਪਦਾ ਫਾਰਮ ਹਾਊਸ ਪਾਇਆ ਸੀ, ਉੱਥੇ ਹੀ ਆਪਦਾ ਅਸੀਂ ਘਰ ਵੀ ਪਾ ਲਿਆ। ਜਦੋਂ ਮੈਂ 5-6 ਸਾਲ ਦਾ ਹੁੰਦਾ ਸੀ ਨਾ, ਤੇ ਉਦੋਂ ਮੈਂ ਦੇਖਦਾ ਸੀ ਵੀ ਮੇਰੇ ਫਾਦਰ ਸਾਹਿਬ ਨਾ ਪੰਛੀਆਂ ਨੂੰ ਦਾਣੇ ਪਾਉਂਦੇ ਸੀ। ਬਾਜਰਾ ਪਾਉਣਾ ਤੇ ਬਾਜਰੇ ਤੇ ਨਾ ਸ਼ਹਿਦ ਲੈ ਕੇ ਮਲੀ ਜਾਣਾ ਸਰਦੀਆਂ ਦੇ ਵਿੱਚ ਤੇ ਫੇਰ ਪਾਉਣਾ।
ਅੱਛਾ।
ਤੇ ਹੌਲੀ ਹੌਲੀ ਮੈਨੂੰ ਵੀ ਆਦਤ ਜਿਹੜੀ ਹੈਗੀ ਹੈ ਪੰਛੀਆਂ ਦੇ ਨਾਲ ਜਿਹੜੀ ਹੈ ਉਹਨਾਂ ਨੂੰ ਦਾਣਾ ਪਾਉਣ ਦੀ ਪੈ ਗਈ। ਤੇ ਅੱਜ ਵੀ ਸਾਡਾ ਪਰਿਵਾਰ, ਅਸੀਂ ਡੇਲੀ 20 ਕਿੱਲੋ ਦੇ ਕਰੀਬ ਚਾਵਲ ਜਿਹੜਾ ਹੈਗਾ ਪੰਛੀਆਂ ਨੂੰ ਪਾਉਣੇ ਆ ਤੇ ਪੰਛੀਆਂ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ। ਤੇ ਉਦੋਂ ਦੇ ਜਿਵੇਂ ਉਹ ਕਹਿੰਦੇ ਆ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਡੇ ਜਿਹੜੇ ਪੇਰੈਂਟਸ ਦਾ ਜਿਹੜਾ ਤੁਹਾਡੇ ਤੇ ਆਸ਼ੀਰਵਾਦ ਹੈ ਤੇ ਗੁੜ੍ਹਤੀ ਹੈ, ਉਹ ਸਮਾਜ ਸੇਵੀ ਕੰਮਾਂ ਦੀ ਉਦੋਂ ਦੀ ਹੈਗੀ ਹੈ। ਤੇ ਕੁਛ ਕੁ ਸਾਡੀ ਫੈਮਿਲੀ ਪਹਿਲਾਂ ਤੋਂ ਹੀ, ਮੇਰੇ ਫਾਦਰ ਸਾਹਿਬ ਰੋਟਰੀ ਦੇ ਵਿੱਚ ਬਹੁਤ ਪੁਰਾਣੇ ਜੁੜੇ ਹੋਏ ਆ, ਮੇਰੇ ਤਾਇਆ ਜੀ ਸ਼੍ਰੀ ਅਸ਼ੋਕ ਜੀ ਇਹਦੇ ਚ ਰੋਟਰੀ ਚ ਕਾਫੀ ਜੁੜੇ ਹੋਏ ਆ, ਰੋਟਰੀ ਦੇ ਪੁਰਾਣੇ ਮੈਂਬਰ ਹੈ। ਫਿਰ ਮੈਂ ਵੀ 2010 ਦੇ ਵਿੱਚ ਰੋਟਰੀ ਦਾ ਮੈਂਬਰ ਬਣ ਗਿਆ। ਫਿਰ ਉਵੇਂ ਹੀ ਰੋਟਰੀ ਕਲੱਬ ਇੱਕ ਇੰਟਰਨੈਸ਼ਨਲ ਕਲੱਬ ਹੈ ਤੇ ਉਹਦੇ ਵਿੱਚ ਬੜਾ ਕੰਮ ਕਰਨ ਦਾ ਮੌਕਾ ਮਿਲਿਆ।
ਕੀ ਲੱਗਦਾ ਕਿ ਜਿਵੇਂ ਤੁਸੀਂ ਕਿਹਾ ਵੀ ਪੰਛੀਆਂ ਨੂੰ ਪਾਉਣੇ, ਕਿਉਂਕਿ ਫਿਰ ਲੱਗਦਾ ਬੰਦੇ ਨੂੰ ਸਕੂਨ ਬੜਾ ਮਿਲਦਾ ਹੈਗਾ। ਚਲੋ ਸੇਵਾ ਦਾ ਫਲ ਤਾਂ ਮਿਲਦਾ ਹੀ ਮਿਲਦਾ ਇੱਕ ਦਿਨ ਹੈਗਾ, ਤੇ ਸਕੂਨ ਦੀ ਵੀ ਗੱਲ ਕਰੀਏ, ਸਕੂਨ ਵੀ ਬੜਾ ਮਿਲਦਾ।
ਸਕੂਨ ਬੜਾ ਮਿਲਦਾ ਜੀ। ਮੈਂ ਹਰ ਇੱਕ ਸਾਲ ਜਿੱਥੇ ਮੈਂ ਪੰਛੀਆਂ ਨੂੰ ਦਾਣੇ ਪਾਉਣਾ ਨਾ ਜਗਤਾਰ ਜੀ, ਮੈਂ ਉੱਥੇ ਹਰ ਇੱਕ ਸਾਲ 200 ਆਲਣਾ ਜੋੜ ਦਿੰਦਾ। 200 ਆਲਣਾ ਉੱਥੇ ਪੇੜਾਂ ਤੇ ਟੰਗ ਦਿੰਦਾ ਤੇ ਮੈਂ ਹਰੇਕ ਵਾਰ ਇਹ ਚੀਜ਼ ਦੇਖਦਾ ਵੀ ਪੁਰਾਣੇ ਜਿਹੜੇ ਮੇਰੇ ਆਲਣੇ ਟੰਗੇ ਹੁੰਦੇ ਆ, ਉਹਦੇ ਵਿੱਚ ਪੰਛੀ ਆਪਦੇ ਰੈਣ ਬਸੇਰਾ ਬਣਾਈ ਬੈਠੇ, ਬੜਾ ਸਕੂਨ ਮਿਲਦਾ।
ਹਾਂ, ਤੁਸੀਂ ਰੋਟਰੀ ਕਲੱਬ ਦੇ ਨਾਲ ਜੁੜੇ ਹੋ, ਉਹਦੇ ਪ੍ਰੈਜ਼ੀਡੈਂਟ ਵੀ ਰਹੇ ਹੋ। ਮੈਨੂੰ ਪਤਾ ਲੱਗਾ ਸ਼ਾਇਦ ਗਵਰਨਰ ਦੇ ਵਿੱਚ ਚੋਣ ਤੁਸੀਂ ਲੜੀ ਹੈ।
ਬਿਲਕੁਲ ਜੀ।
ਕਿਉਂਕਿ ਲੱਗਦਾ ਕਿ ਉਹ ਜਿਹੜੇ ਉਹਦੇ ਵਿੱਚ ਤੁਹਾਡੇ ਨਾਲੋਂ ਵੱਡੀ ਉਮਰ ਦੇ ਨੇ ਕਿ ਤੁਸੀਂ ਸਾਰਿਆਂ ਨਾਲੋਂ ਛੋਟੀ ਉਮਰ ਦੇ ਸੀਗੇ ਉਹਦੇ ਵਿੱਚ ਜਿਹੜਾ ਪ੍ਰੈਜ਼ੀਡੈਂਟ ਬਣੇ ਸੀ?
ਜਦੋਂ ਮੈਂ ਪ੍ਰੈਜ਼ੀਡੈਂਟ ਬਣਿਆ, ਉਦੋਂ ਵੀ ਮੈਂ ਸਭ ਤੋਂ ਛੋਟੀ ਉਮਰ ਦਾ ਪ੍ਰੈਜ਼ੀਡੈਂਟ ਬਣਿਆ।
ਹਾਂ।
ਗਵਰਨਰ ਦੇ ਜਦੋਂ ਇਲੈਕਸ਼ਨ ਲੜੇ, ਬੇਸਿਕਲੀ ਨਾ ਰੋਟਰੀ ਦੇ ਗਵਰਨਰ ਦੇ ਇਲੈਕਸ਼ਨ ਤਿੰਨ ਸਟੇਟਾਂ ਦਾ ਇਲੈਕਸ਼ਨ ਹੁੰਦਾ। ਉਹਦੇ ਵਿੱਚ half of the Punjab, half of the Haryana ਤੇ ਹਾਫ ਆਫ the Rajasthan ਆਉਂਦਾ। ਤਿੰਨ ਸਟੇਟਾਂ ਦਾ ਪਾਰਟ ਆਉਂਦਾ। ਤੇ ਉਹ ਕਿਤੇ ਮੈਂ ਲੂਜ਼ ਕਰ ਗਿਆ ਸੀ ਇਲੈਕਸ਼ਨ। ਇਸ ਸਾਲ ਮੈਂ ਫਿਰ ਇਹ ਇਲੈਕਸ਼ਨ ਲੜੂੰਗਾ। ਤੇ ਪਰ ਇਹ ਠੀਕ ਹੈ ਵੀ ਮੈਂ ਸਭ ਤੋਂ ਛੋਟੀ ਉਮਰ ਦੇ ਵਿੱਚ ਇਹ ਇਲੈਕਸ਼ਨ ਕੰਟੈਸਟ ਕੀਤਾ। ਮੈਨੂੰ ਉਹਦੇ ਵਿੱਚ ਸੀਟ ਮਿਲਣਾ, ਕਿਉਂਕਿ ਇਹਦੇ ਵਿੱਚ ਨਾ ਜੀ 5000 ਪਲੱਸ ਬੰਦਾ ਜਿਹੜਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦਾ ਮੈਂਬਰ ਹੈ, ਉਹ ਸਾਰੀ ਕਰੀਮ ਹੈ। ਹੁਣ ਜਿਵੇਂ ਆਪਾਂ ਕਰੀਮ ਮੈਂ ਕਿਉਂ ਵਰਡ ਲੈਣਾ, ਸਾਰੇ ਇੰਡਸਟਰੀਲਿਸਟ ਹੈ, ਵੱਡੇ ਡਾਕਟਰਸ ਹੈ, ਵੱਡੇ ਜਿਹਨੂੰ ਕਹਿੰਦੇ ਨੇ ਕਾਰੋਬਾਰੀ ਹੈ, ਤੇ ਚੰਗੇ ਬੰਦੇ ਇਹਦੇ ਮੈਂਬਰਸ ਹੈ, ਤੇ ਜਿਹੜੇ ਐਜੂਕੇਸ਼ਨ ਦੇ ਨਾਲ ਵੱਡੇ ਦਾਇਰਿਆਂ ਨਾਲ ਜੁੜੇ ਹੋਏ ਹੈ। ਤੇ ਮੈਂ ਸਭ ਤੋਂ ਛੋਟੀ ਉਮਰ ਦਾ ਇਹ ਮਾਣ ਮਹਿਸੂਸ ਕਰਦਾ ਵੀ ਮੈਨੂੰ ਘੱਟੋ ਘੱਟ ਟਿਕਟ ਮਿਲੀ ਤੇ ਮੈਂ ਉਹਦੇ ਇਲੈਕਸ਼ਨ ਦੇ ਵਿੱਚ ਆਪਦਾ ਲੜਿਆ ਤੇ ਮੈਂ ਪਰਮਾਤਮਾ ਦੀ ਕਿਰਪਾ ਨਾਲ ਤਿੰਨੇ ਸਟੇਟਾਂ ਦੇ ਵਿੱਚ ਬੜਾ ਵਧੀਆ ਨਾਮ ਵੀ ਆਪਦਾ ਬਣਾਇਆ।
ਜਿਹੜੀ ਕਿ ਕਿਉਂਕਿ ਜਿਹੜੇ ਕਲੱਬ ਦੇ ਵਿੱਚ ਜੁੜਦੇ ਹੋ ਤੇ ਕਾਫੀ ਵੱਡੇ ਵੱਡੇ ਸੀਨੀਅਰ ਬੜਾ ਤਜਰਬੇ ਮਿਲਦੇ ਨੇ, ਹਨਾ? ਤੇ ਕਿਉਂਕਿ ਚੋਣ ਲੜੀ ਹੈ, ਫਿਰ ਉਹਦੇ ਨਾਲ ਕਾਫੀ ਫਰਕ ਪੈਂਦਾ। ਇੱਕ ਲੋਕਲ ਲੈਵਲ ਦੀ ਜ਼ਿੰਮੇਵਾਰੀ ਮਿਲਣੀ ਤੇ ਇੱਕ ਵੱਡੇ ਲੈਵਲ ਦੀ ਜ਼ਿੰਮੇਵਾਰੀ ਮਿਲਣੀ, ਇਹਦਾ ਬੜਾ ਫਰਕ ਪੈਂਦਾ। ਇਹਦੇ ਨਾਲ ਕਿੰਨਾ ਕੁ ਤਜਰਬੇ ਦੇ ਵਿੱਚ ਫਿਰ ਅਸਰ ਪੈਂਦਾ ਇਸ ਚੀਜ਼ ਦਾ?
ਤਜਰਬਾ ਤਾਂ ਤੁਸੀਂ, ਜਗਤਾਰ ਜੀ, ਜਦੋਂ ਮੈਂ ਪ੍ਰਧਾਨ ਸੀ ਨਾ, ਤੇ ਮੈਨੂੰ ਸਾਡੇ ਕਲੱਬ ਦੇ ਵਿੱਚ ਹਾਊਸ 'ਚ ਨਾ ਮੀਟਿੰਗ ਹੁੰਦੀ ਹੈ, ਉਹਦੇ 'ਚ ਡਿਸਾਈਡ ਹੁੰਦਾ ਵੀ ਆਪਾਂ ਹੁਣ ਕੀ ਕੰਮ ਕਰਨਾ। ਅਸੀਂ ਜਦੋਂ ਉਹਦੇ ਵਿੱਚ ਬੜੇ ਵਧੀਆ ਕੰਮ ਕੀਤੇ, ਅਸੀਂ ਉਸੇ ਸਾਲ ਦੇ ਵਿੱਚ ਲਗਭਗ 10,000 ਬੰਦੇ ਨੂੰ ਐਨਕਾਂ ਫਰੀਦਕੋਟ ਵਿਧਾਨ ਸਭਾ ਹਲਕੇ 'ਚ ਫ੍ਰੀ ਵੰਡੀਆਂ, ਜਿਹੜਾ ਕਿ ਸਾਰੇ ਕਲੱਬ ਨੇ ਆਪਦੇ ਪੈਸੇ ਇਕੱਠੇ ਕਰਕੇ, ਡੋਨੇਟ ਕਰਕੇ ਉਹਦਾ ਖਰਚਾ ਜਿਹੜਾ ਕਲੱਬ ਨੇ ਚੱਕਿਆ। ਉਹ ਮੇਰਾ ਬਹੁਤ ਵਧੀਆ ਤਜਰਬਾ ਰਿਹਾ। ਫਿਰ ਮੇਰਾ ਜਿਹੜਾ ਸਭ ਤੋਂ ਵਧੀਆ ਤਜਰਬਾ ਰਿਹਾ, ਅਸੀਂ 700 ਦੇ ਕਰੀਬ ਜਿਹੜੇ ਸਟ੍ਰੇ ਐਨੀਮਲਸ ਹੁੰਦੇ, ਜਿਹੜੇ ਆ ਜਾਨਵਰ ਵਿਚਾਰੇ ਸੜਕਾਂ ਤੇ ਤੁਰੇ ਫਿਰਦੇ ਹੁੰਦੇ ਆ, ਉਹਨਾਂ ਨੂੰ ਅਸੀਂ ਫੜ ਫੜ ਕੇ ਗਊਸ਼ਾਲਾ ਦੇ ਵਿੱਚ ਭੇਜਿਆ। ਮੈਨੂੰ ਇਹ ਲੱਗਦਾ ਵੀ ਬੜਾ ਸਕੂਨ ਵੀ ਮਿਲਦਾ ਸੀ, ਤੁਹਾਡਾ ਨਾਮ ਵੀ ਬਣਦਾ ਸੀ, ਤੁਹਾਡਾ ਇੱਕ ਚੰਗਿਆਈ ਦੇ ਵਿੱਚ ਨਾਮ ਬਣਨਾ ਨਾ ਤੁਹਾਡੇ ਲਈ ਬਹੁਤ ਚੰਗੀ ਗੱਲ ਹੈ।
ਕੋਵਿਡ ਵਿੱਚ ਵੀ ਦੇਖਿਆ ਤੁਸੀਂ ਕਾਫੀ ਲੋਕਾਂ ਦੀ ਮਦਦ ਕੀਤੀ ਹੈ, ਕਿਉਂਕਿ ਕਈ ਵਾਰ ਉਸ ਟਾਈਮ ਤੇ ਕਹਿ ਸਕਦਾ ਕਈ ਸਮਾਜਸੇਵੀ ਘਰੇ ਵੀ ਬਹਿ ਗਏ ਸੀਗੇ, ਪਰ ਤੁਸੀਂ ਲਗਾਤਾਰ ਕੋਵਿਡ ਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਇਆ, ਹਰ ਇੱਕ ਮਦਦ ਕੀਤੀ ਹੈਗੀ ਹੈ।
ਜਗਤਾਰ ਜੀ, ਕੋਵਿਡ ਦੇ ਵਿੱਚ ਨਾ ਇਹੋ ਜਿਹਾ ਸਮਾਂ ਸਾਰੀ ਦੁਨੀਆ ਵਾਸਤੇ ਬਣ ਗਿਆ ਵੀ ਦੁਨੀਆ ਜਿਵੇਂ ਖੜ ਗਈ। ਮੇਰੇ ਕੋਲੇ ਲਗਭਗ ਹਵੇਲੀ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਹੈ। ਤੇ ਹੁਣ ਉਹ ਸਾਰੇ ਵਿਚਾਰੇ ਵਿਹਲੇ ਹੋ ਗਏ, ਨਾ ਅਸੀਂ ਉਹਨਾਂ ਨੂੰ ਛੱਡ ਸਕਦੇ, ਨਾ ਉਹਨਾਂ ਨੂੰ ਕਹਿ ਸਕਦੇ ਵੀ ਤੁਸੀਂ ਜਾਓ ਭਾਈ। ਤੇ ਪਹਿਲਾ ਹਫਤਾ 10 ਦਿਨ ਤਾਂ ਐਵੇਂ ਕਹਾਂ ਵੀ ਸਾਰੀ ਦੁਨੀਆ ਰੁਕੀ ਰਹੀ। ਫਿਰ ਮੈਂ ਵੀ ਚਲੋ ਨਿਕਲ ਕੇ ਹਵੇਲੀ ਆ ਜਾਣਾ ਤੇ ਇੱਥੇ ਬਹਿ ਕੇ ਆਪਦੇ ਬੰਦਿਆਂ ਨਾਲ ਡਿਸਕਸ ਕਰੀ ਜਾਣਾ, ਮੇਰੇ ਦੋਸਤਾਂ ਨੇ ਵੀ ਇੱਥੇ ਆ ਜਾਣਾ। ਅਸੀਂ ਇੱਕ ਸਿਸਟਮ ਬਣਾਇਆ ਵੀ ਯਾਰ ਜਿਹੜੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹ ਇੱਥੇ ਅਸੀਂ ਆਪ ਪੈਕ ਕਰਕੇ ਬਣਾ ਕੇ ਉਹਨਾਂ ਤੱਕ ਪਹੁੰਚਦੀ ਕਰੀਏ। ਇੱਥੇ ਹਾਲ ਸਾਡੇ ਕੋਲੇ ਵੱਡੇ ਹੈ, ਅਸੀਂ ਪ੍ਰੋਪਰ ਡਿਸਟੈਂਸਸ ਨੂੰ ਮੇਨਟੇਨ ਕਰਕੇ ਪ੍ਰੋਪਰ ਇੱਕ ਸਿਸਟਮ ਬਣਾ ਕੇ ਗੱਡੀਆਂ ਤੇ ਉਹ ਸੇਵਾ ਜੋ ਪਰਮਾਤਮਾ ਨੇ ਸਾਡੇ ਹਿੱਸੇ ਲਾਈ, ਉਹ ਅਸੀਂ ਸੇਵਾ ਕੀਤੀ।
ਜਾਣੀ ਕਿ ਮੰਨਦੇ ਹੋ ਕਿ ਜੋ ਹੁਣ ਤੱਕ ਤੁਸੀਂ ਸੇਵਾ ਕੀਤੀ ਆ, ਉਹਦਾ ਫਲਸਫਾ ਅੱਜ ਸੱਚਰ ਪਰਿਵਾਰ ਦਾ ਨਾਂ ਹੈਗਾ ਪੂਰਾ?
ਬਿਲਕੁਲ ਜੀ, ਮੇਰੇ ਫਾਦਰ ਸਾਹਿਬ ਦੀ ਬਹੁਤ ਦੇਣ ਹੈ, ਮੇਰੇ ਫਾਦਰ ਸਾਹਿਬ ਦਾ ਬਹੁਤ ਆਸ਼ੀਰਵਾਦ ਹੈ। ਐਵੇਂ ਕਹਾਂ ਜਗਤਾਰ ਜੀ, ਮੇਰੇ ਫਾਦਰ ਸਾਹਿਬ ਦਾ ਜਿਹੜਾ ਸੁਭਾਅ ਹੈ ਬਹੁਤ ਠੰਡਾ ਹੈ ਤੇ ਮੈਂ ਥੋੜਾ ਜਿਹਾ ਗਰਮ
ਉਹ ਅਕਸਰ ਉਹਨਾਂ ਨੂੰ ਮਿਲਦੇ ਰਹਿੰਦੇ ਸੀ।
ਤੇ ਮੈਂ ਸਮਝਦਾ ਵੀ ਜਿਹੜੇ ਉਹਨਾਂ ਦਾ ਆਸ਼ੀਰਵਾਦ ਹੈ ਮੇਰੇ ਸਿਰ ਤੇ, ਉਹਨਾਂ ਨੇ ਆਪਦਾ ਬਤੌਰ ਡੀਸੀ ਦੇ ਪੀਏ ਰੀਡਰ, ਬਤੌਰ ਡੀਸੀ ਦੇ ਰੀਡਰ ਸਾਹਿਬ ਦਾ ਬਹੁਤ ਦੇਰ ਕੰਮ ਕੀਤਾ। ਤੇ ਮੈਂ ਸਮਝਦਾ ਅੱਜ ਵੀ ਜਿਹੜੇ ਡੀਸੀ ਉਦੋਂ ਉਸ ਸਮੇਂ ਤੇ ਪੋਸਟਡ ਸੀ, ਹੁਣ ਉਹ ਅੱਜ ਸੈਕਟਰੀ ਜਿਹੜੇ ਹੈ ਵਿਧਾਨ ਸਭਾ ਦੇ ਵਿੱਚ, ਉੱਥੇ ਸੈਕਟਰੀਏਟ ਦੇ ਵਿੱਚ ਹੈ। ਫਾਇਦਾ ਤਾਂ ਤੁਹਾਨੂੰ ਮਿਲਦਾ ਹੀ ਹੈ।
ਤੇ ਗੱਲ ਕਰੀਏ ਤਾਂ ਅਜੋਕੇ ਸਮੇਂ ਦੇ ਵਿੱਚ ਨਾ ਕਈ ਵਾਰ ਮੋਹ ਪਿਆਰ ਬਹੁਤ ਘੱਟ ਰਹਿ ਜਾਂਦਾ ਨਾ, ਕਿਵੇਂ ਤੁਸੀਂ ਸਮਾਜ ਸੇਵਾ ਦੇ ਕੰਮ ਵਿੱਚ ਵਿਚਰਦੇ ਹੋ, ਪਰਿਵਾਰ ਦੇ ਵਿੱਚ ਕਈ ਵਾਰ ਟਾਈਮ ਨਹੀਂ ਦਿੱਤਾ ਜਾਂਦਾ, ਤੇ ਤੁਹਾਡੇ ਪਿਓ ਪੁੱਤ ਦੀ ਜੇ ਆਪਾਂ ਗੱਲ ਕਰੀਏ ਤਾਂ ਕਿੰਨੀ ਕੁ ਬੌਂਡਿੰਗ ਆਪਸ ਵਿੱਚ ਹੈਗੀ ਆ, ਵੀ ਗੱਲਬਾਤ ਸਾਂਝੀ ਕਰਦੇ ਹੋ ਜਾਂ ਕਿਵੇਂ ਹੁਣ ਤੁਸੀਂ ਲਗਾਤਾਰ ਜੁੜੇ?
ਪ੍ਰੋਪਰਲੀ ਗੱਲਬਾਤ ਸਾਂਝੀ ਕਰਦੇ, ਸਵੇਰੇ ਸ਼ਾਮ ਅਸੀਂ ਇਕੱਠੇ ਹੀ ਹੁੰਨੇ। ਇਹ ਤਾਂ ਇੱਕ ਵਹਿਮ ਹੈ ਜਗਤਾਰ ਜੀ, ਮੈਨੂੰ ਲੱਗਦਾ ਵੀ ਜੋ ਨਾ ਲੋਕਾਂ ਨੇ ਬਣਾ ਲਿਆ ਵੀ ਜੇ ਤੁਸੀਂ ਜੀ ਆਹ ਕੰਮ ਕਰ ਰਹੇ ਹੋ, ਬਿਜ਼ੀ ਬਹੁਤ ਹੋ, ਪਰ ਮੈਨੂੰ ਲੱਗਦਾ ਸਮਾਂ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਪ੍ਰਾਇਓਰਟਾਈਜ਼ ਹੈ। ਤੁਸੀਂ ਪ੍ਰਾਇਓਰਿਟੀ ਦੇਣੀ ਹੈ ਵੀ ਸਮਾਂ ਕਿਹਨੂੰ ਕਿੰਨਾ ਦੇਣਾ। ਕੋਈ ਬੰਦਾ ਵੀ ਆਪਦੀ ਲਾਈਫ ਦੇ ਵਿੱਚ ਇੰਨਾ ਬਿਜ਼ੀ ਨਹੀਂ ਹੈਗਾ ਵੀ ਕਿਸੇ ਨੂੰ ਸਮਾਂ ਨਹੀਂ ਦੇ ਸਕਦਾ। ਜਾਣ ਬੁੱਝ ਕੇ ਉਹਨੇ ਸੁੱਤੇ ਹੀ ਰਹਿਣਾ ਤੇ ਕਹਿਣਾ ਮੈਂ ਬਿਜ਼ੀ ਹਾਂ, ਮੈਂ ਤੈਨੂੰ ਸਮਾਂ ਨਹੀਂ ਦੇ ਸਕਦਾ। ਆਮ ਤੌਰ ਤੇ ਨਾ ਮੈਂ ਤੈਨੂੰ ਇੱਕ ਉਦਾਹਰਨ ਦਿੰਦਾ।
ਮੈਨੂੰ ਇੱਕ ਵਾਰੀ ਕੋਈ ਬੰਦਾ ਮਿਲਿਆ, ਮੈਂ ਕਿਹਾ ਯਾਰ ਤੂੰ ਕੀ ਕਰਦਾ? ਕਹਿੰਦਾ ਯਾਰ ਮੈਂ ਨਾ ਰਿਟਰਨਾਂ 'ਚ ਬਿਜ਼ੀ ਹਾਂ, 31 ਮਾਰਚ ਆਉਣ ਵਾਲੀ।
ਹਾਂ, 31 ਮਾਰਚ।
ਮੈਂ ਕਿਹਾ ਤੇਰਾ 31 ਮਾਰਚ ਨਾਲ ਕੀ ਕੰਮ ਹੈ?
ਹਾਂ।
ਕਹਿੰਦਾ ਜੀ ਬਸ ਚਲੋ ਕਹਿਣਾ ਤਾਂ ਹੁੰਦਾ ਹੀ ਹੈ। ਮੈਂ ਕਿਹਾ ਤੇਰਾ ਕੰਮ ਕੀ ਹੈ 31 ਮਾਰਚ, ਮੈਨੂੰ ਇਹ ਦੱਸ। ਉਹ ਉਦਾਹਰਨਾਂ ਲੋਕਾਂ ਨੇ ਬਿਨਾਂ ਗੱਲ ਤੋਂ ਬਣਾ ਲਈਆਂ।
ਬਣਾ ਲਈਆਂ।
ਤੇ ਉਹ ਮੈਨੂੰ ਨਹੀਂ ਲੱਗਦਾ ਟਾਈਮ ਪ੍ਰਾਇਓਰਟਾਈਜ਼ ਕੀਤਾ ਜਾ ਸਕਦਾ, ਬੜਾ ਈਜ਼ੀ ਟੂ ਗੋ ਹੈ। ਜੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਮੈਂ ਇੱਕ ਜ਼ਿੰਦਗੀ 'ਚ ਹੋਰ ਚੀਜ਼ ਵੇਖੀ, ਜਿਹੜਾ ਬੰਦਾ ਜਿੰਨਾ ਕੰਮ ਕਰੂਗਾ ਨਾ, ਉਹ ਓਨਾ ਟਾਈਮ ਨੂੰ ਮੈਨੇਜ ਕਰ ਸਕਦਾ। ਜਿਹੜਾ ਜਿੰਨਾ ਵਿਹਲਾ ਉਹ ਨਹਾਊਗਾ ਵੀ ਲੇਟ, ਉਹ ਉੱਠੂ ਲੇਟ, ਨਹਾਊ ਲੇਟ, ਆਪਦੇ ਦਫ਼ਤਰ ਲੇਟ ਜਾਊ, ਆਪਦੇ ਕੰਮ ਲੇਟ ਕਰੂ ਤੇ ਰਾਤ ਤੱਕ ਆਟੋਮੈਟਿਕਲੀ ਲੇਟ ਹੋਊ। ਹੁਣ ਮੈਂ ਸਵੇਰੇ 5:30 ਵਜੇ ਉੱਠ ਖੜਦਾ ਤੇ ਮੇਰੀ ਕੋਸ਼ਿਸ਼ ਹੁੰਦੀ ਮੈਂ ਆਪਦੇ ਟਾਈਮ ਨੂੰ ਪ੍ਰਾਇਓਰਟਾਈਜ਼ ਕਰਾਂ, ਉਹਨੂੰ ਮੋਨੀਟਰ ਕਰਕੇ ਪ੍ਰੋਪਰ ਉਹਨੂੰ ਕਰਾਂ।
ਇਹਦੇ 'ਚ ਗੱਲ ਕਰੀਏ ਹੁਣ ਤੁਸੀਂ ਰੋਟਰੀ ਕਲੱਬ ਦੇ ਵੀ ਪ੍ਰੈਜ਼ੀਡੈਂਟ ਰਹੇ ਹੋ, ਕੀ ਉਹੀ ਰੁਝਾਨ ਬਣਿਆ ਜਿਹੜੀ ਰਾਜਨੀਤੀ ਦੇ ਵਿੱਚ ਆਉਣ ਦਾ ਵੀ ਤੁਸੀਂ ਰਾਜਨੀਤੀ ਵਿੱਚ ਐਂਟਰ ਕੀਤੇ, ਫਿਰ ਦੂਜੀ ਰਾਜਾ ਵੜਿੰਗ ਉਹਨਾਂ ਨਾਲ ਥੋੜੀ ਕਾਫੀ ਕਰੀਬਤਾ ਰਹੀ ਹੈ, ਉਹ ਕੀ ਰਿਸ਼ਤਾ ਸੀ, ਕਿਵੇਂ ਕਿ ਉਹ ਵੀ ਕਾਰਨ ਬਣਦਾ ਵੀ ਇਧਰ ਰਾਜਨੀਤੀ ਦੇ ਵਿੱਚ ਆਉਣ ਦਾ?
ਵੇਖੋ 2010 ਦੇ ਵਿੱਚ ਚਲੋ ਮੇਰਾ ਇੰਟਰਸਟ ਜਿਹੜਾ ਨਾ, ਇੰਟਰਸਟ ਹੈ ਕਿਸੇ ਵੀ ਬੰਦੇ ਦਾ, ਉਹ ਛੋਟੇ ਹੁੰਦਿਆਂ ਤੋਂ ਹੀ ਬਣ ਜਾਂਦਾ। ਮੇਰਾ ਰਾਜਨੀਤੀ ਵੱਲ ਪਹਿਲਾਂ ਹੀ ਇੰਟਰਸਟ ਰਿਹਾ।
ਬਣ ਜਾਂਦਾ।
ਫਿਰ 2010 ਦੇ ਵਿੱਚ ਮੈਂ ਕਾਂਗਰਸ ਪਾਰਟੀ ਦੇ ਵਿੱਚ ਬਾਈ ਰਾਜੇ ਦੇ ਨਾਲ ਬੜਾ ਮਿਹਨਤ ਦੇ ਨਾਲ ਕੰਮ ਕਰਦਾ ਰਿਹਾ। 2012 ਦੇ ਵਿੱਚ ਗਿੱਦੜਬਾਹਾ ਇਲੈਕਸ਼ਨ ਦੇ ਵਿੱਚ ਬਹੁਤ ਮਿਹਨਤ ਕੀਤੀ। ਫਿਰ ਉਵੇਂ ਲਗਾਤਾਰ ਹਰੇਕ ਇਲੈਕਸ਼ਨ ਦੇ ਵਿੱਚ ਖੂਬ ਅਣਥੱਕ ਮਿਹਨਤ ਕੀਤੀ ਤੇ ਵਧੀਆ ਚੱਲਦਾ ਰਿਹਾ। ਕਾਂਗਰਸ 'ਚ ਨਾਂ ਵੀ ਬਣਾਇਆ, ਪਰਮਾਤਮਾ ਦੀ ਕਿਰਪਾ ਨਾਲ ਆਸ਼ੀਰਵਾਦ ਦੇ ਨਾਲ ਲਿੰਕ ਵੀ ਬਣਾਏ, ਵਧੀਆ ਅੱਗੇ ਵਧਣ ਨੂੰ ਸਿਸਟਮ ਬਣਿਆ। 2022 ਦੇ ਵਿੱਚ ਮੈਂ ਡੈਲੀਗੇਟ ਮੈਂਬਰ ਵੀ ਬਣਿਆ ਕਾਂਗਰਸ ਦਾ, ਉਦੋਂ ਪਹਿਲਾਂ ਮੈਂ ਸੈਕਟਰੀ ਵੀ ਬਣਿਆ ਪੰਜਾਬ ਦਾ ਕਾਂਗਰਸ ਦਾ। ਫਿਰ ਮੈਂ ਚਲੋ 2024 ਦੇ ਵਿੱਚ ਜਦੋਂ ਮੈਨੂੰ ਇਹ ਲੱਗਿਆ ਵੀ ਮੈਨੂੰ ਭਾਈ ਵੀ ਜਿਹੜਾ ਹੈਗਾ ਵੀ 2022 ਤੋਂ ਨਾ ਮੈਂ ਥੋੜਾ ਜਿਹਾ ਆਪਦਾ ਉਸ ਤੋਂ ਬਾਅਦ ਕਾਂਗਰਸ ਪਾਰਟੀ ਤੋਂ ਆਪਦਾ ਹੱਥ ਪਿੱਛੇ ਖਿੱਚ ਲਿਆ ਸੀ, ਮੈਂ ਆਪਦਾ ਥੋੜਾ ਜਿਹਾ ਠੰਡੇ ਮਤੇ ਨਾਲ ਚੱਲਣ ਲੱਗ ਪਿਆ। ਫਿਰ ਮੈਂ 2024 ਦੇ ਵਿੱਚ ਆਪਦੀ ਜਿਹੜੀ ਹੈ ਪਾਰਟੀ ਚੇਂਜ ਕਰ ਲਈ।
ਰਾਜਾ ਵੜਿੰਗ ਦੇ ਤੁਸੀਂ ਕੀ ਜਾਣੀ ਕਹਿ ਦਈਏ ਆਪਾਂ ਤੁਹਾਡੇ ਨਾਲ ਕੀ ਰਿਸ਼ਤਾ ਸੀ, ਕਿਉਂਕਿ ਕਾਫੀ ਕਰੀਬੀ ਦੇ ਵਿੱਚੋਂ ਮੰਨੇ ਜਾਂਦੇ ਸੀ ਤੁਸੀਂ ਹਰ ਇਲੈਕਸ਼ਨ ਵਿੱਚ ਹਰ ਟਾਈਮ ਉਹਨਾਂ ਦੇ।
ਬੇਸਿਕਲੀ ਨਾ ਜੀ, ਮੈਂ ਜਗਤਾਰ ਜੀ ਇਸ ਗੱਲ ਤੇ ਬਾਹਲਾ ਜਿਹੜਾ ਮਾਫ ਕਰਨਾ, ਮੈਂ ਡਿਸਕਸ ਨਹੀਂ ਕਰਨਾ ਚਾਹੂੰਗਾ, ਕਿਉਂਕਿ ਰਿਸ਼ਤੇਦਾਰੀਆਂ ਜਿਹੜੀਆਂ ਉਹ ਵਰਤਣ ਵਾਲੀਆਂ ਰਹਿ ਗਈਆਂ।
ਹਾਂ।
ਤੁਸੀਂ ਜੇ ਵਰਤਦੇ ਹੋ ਨਾ ਤੇ ਤੁਹਾਡੀ ਰਿਸ਼ਤੇਦਾਰੀ ਭਰਾਵਾਂ ਤੋਂ ਵੀ ਗੂੜ੍ਹੀ ਹੈ, ਤੇ ਜਦੋਂ ਤੁਸੀਂ ਥੋੜਾ ਜਿਹਾ ਫਿੱਕ ਪੈ ਜਾਂਦਾ ਤੇ ਤੁਹਾਨੂੰ ਉਹਦੇ ਬਾਰੇ ਬਾਹਲੀ ਗੱਲ ਮੈਨੂੰ ਲੱਗਦਾ ਗੱਲ ਕਰਨੀ
ਨਹੀਂ ਕਰਨੀ। ਹਾਂ, ਨਹੀਂ ਨਹੀਂ, ਮੈਂ ਵੈਸੇ ਆਪਾਂ ਉਦਾਂ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਕਿ ਕਿਉਂਕਿ ਆਪਾਂ ਨੂੰ ਹੁੰਦਾ ਵੀ ਆਪਾਂ ਕੋਈ ਕੁਝ ਨਿੱਜੀ ਗੱਲਾਂ ਤੁਹਾਡੀਆਂ ਨੇ ਉਹ ਪਰਸਨਲ ਰਹਿਣੀਆਂ ਚਾਹੀਦੀਆਂ, ਵੀ ਉਹ ਕਾਰਨ ਕੀ ਰਹਿ ਜਾਂਦੇ ਨੇ ਵੀ ਚਲੋ ਉਹ ਸਮਾਂ ਦੇ ਹਿਸਾਬ ਨਾਲ ਬਦਲ ਜਾਂਦੇ ਨੇ।
ਬਿਲਕੁਲ।
ਤੇ ਉਹਨਾਂ ਤੋਂ ਬਾਕੀ ਸਿੱਖਣ ਨੂੰ ਤਾਂ ਬਹੁਤ ਕੁਝ ਤੁਹਾਨੂੰ ਮਿਲਿਆ ਹੋਊ, ਕਿਉਂਕਿ ਜੋ ਉਹਨਾਂ ਦਾ ਸਪੀਚ, ਹਾਂ, ਕਿਉਂਕਿ
ਹਾਂ, ਮੇਰੇ ਸਿਆਸੀ ਗੁਰੂ ਰਹੇ ਹੈ, ਮੈਂ ਸਿੱਖਿਆ ਬਹੁਤ ਕੁਝ ਉਹਨਾਂ ਤੋਂ।
ਹਾਂ।
ਸਿਆਸਤ ਦੇ ਵਿੱਚ ਵੇਖੋ, ਜੇ ਅੱਜ ਮੈਂ ਇਸ ਮਕਾਮ ਤੇ ਪਹੁੰਚਿਆ, ਮੈਂ ਉਹਨਾਂ ਨੂੰ 2010 ਤੋਂ ਲੈ ਕੇ 2022-23 ਤੱਕ ਸੁਖਬੀਰ ਬਾਦਲ ਨਾਲ ਲੜਦੇ ਦੇਖਿਆ।
ਹਾਂ। ਹਾਂ।
ਅੱਜ ਮੈਨੂੰ ਇਹ ਲੱਗਦਾ ਹੁੰਦਾ ਵੀ ਕੋਈ ਵਿਰੋਧੀ ਧਿਰ ਜਾਂ ਕੋਈ ਆਪਦੇ ਕਿਸੇ ਤੇ ਕੋਈ ਤੰਜ ਕੱਸਣਾ ਜਾਂ ਕੋਈ ਕੰਮ ਕਰਨਾ, ਤੇ ਮੈਨੂੰ ਲੱਗਦਾ ਨਹੀਂ ਵੀ ਇਹ ਕੋਈ ਏਡੀਆਂ ਵੱਡੀਆਂ ਹਸਤੀਆਂ ਵੀ ਜਿਹਦੇ ਖਿਲਾਫ ਮੈਂ ਜਾ ਰਿਹਾ। ਜਦੋਂ ਅਸੀਂ ਸੁਖਬੀਰ ਬਾਦਲ ਦੇ ਖਿਲਾਫ ਲੜਦੇ ਰਹੇ, ਬਾਦਲ ਸਾਹਿਬ ਇੱਕ ਬਹੁਤ ਵੱਡੀ ਤੇ ਇੱਕ ਕਹਿੰਦੇ ਆ ਨਾ ਵੀ ਬਹੁਤ ਵਧੀਆ ਹਸਤੀ, ਮੈਂ ਬਹੁਤ ਸਤਿਕਾਰ ਕਰਦਾ ਹੁੰਦਾ।
ਹਾਂ।
ਮੈਂ ਕਈ ਵਾਰੀ ਇਹ ਗੱਲ ਕਰਦਾ ਹੁੰਦਾ, ਵੱਡੇ ਬਾਦਲ ਸਾਹਿਬ ਤੇ ਨਾ ਬੁੱਕ ਲਿਖਣੀ ਚਾਹੀਦੀ ਹੈ ਸਿਆਸਤ। ਵੱਡੇ ਬਾਦਲ ਸਾਹਿਬ ਦੀ ਜਿਹੜੀ ਜ਼ਿੰਦਗੀ ਰਹੀ ਹੈ ਨਾ, ਉਹਦੇ ਵਿੱਚ ਜੇ ਕਿਸੇ ਨੇ ਸਹੀ ਲੀਡਰ ਬਣਨਾ ਹੈ ਤੇ ਵੱਡੇ ਬਾਦਲ ਸਾਹਿਬ ਦੀ ਇੱਕ ਵਾਰੀ ਉਹਨੂੰ ਬੁੱਕ ਜ਼ਰੂਰ ਪੜ੍ਹਨੀ ਚਾਹੀਦੀ।
ਤੇ ਇਹਦੇ ਵਿੱਚ ਕਿਉਂਕਿ ਉਹ ਇਲੈਕਸ਼ਨ ਵਿੱਚ ਕਾਫੀ ਸਮਾਂ ਲਿਆ, ਕੋਈ ਯਾਦਗਾਰੀ ਪਲ ਰਿਹਾ ਹੋਵੇ, ਕਿਉਂਕਿ ਰਾਜਾ ਵੜਿੰਗ ਵਰਸਿਸ ਡਿੰਪੀ ਢਿੱਲੋਂ ਜਾਂ ਸੁਖਬੀਰ ਸਿੰਘ ਬਾਦਲ ਉੱਥੇ ਚਰਚਾ 'ਚ ਹੀ ਰਹਿੰਦਾ ਸੀਗਾ।
ਬਿਲਕੁਲ ਰਹਿੰਦਾ ਸੀ, ਬੜੇ ਯਾਦਗਾਰੀ ਪਲ ਰਹੇ, ਬਹੁਤ ਮਿਹਨਤਾਂ ਕੀਤੀਆਂ। ਬੂਥ ਲੈਵਲ ਤੇ ਘਰਾਂ ਦੇ ਵਿੱਚ ਸਟਿੱਕਰ ਲਾਉਣੇ, ਦਰੀਆਂ ਵਿਛਾਉਣੀਆਂ, ਪੋਸਟਰ ਲਾਉਣੇ, ਮਾਈਕ ਸਾਂਭਣੇ, ਉੱਥੇ ਸਟੇਜਾਂ ਸਾਂਭਣੀਆਂ। ਪਰ ਠੀਕ ਹੈ ਵੀ ਹੁਣ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਵੀ ਮੈਂ ਆਪਦੀ ਪੁਰਾਣੀ ਜ਼ਿੰਦਗੀ ਵਾਲੇ ਪਾਸੇ ਘੱਟ ਤੇ ਅੱਗੇ ਆਪਦਾ ਜਿਹੜਾ ਪੋਜ਼ਿਟਿਵਿਟੀ ਵਾਲੇ ਪਾਸੇ ਜ਼ਿਆਦਾ ਧਿਆਨ।
ਨਹੀਂ ਜਾਣਾ, ਨਵੀਂ ਜ਼ਿੰਦਗੀ ਦੀ ਆਪਾਂ ਗੱਲ ਕਰੀਏ ਹੁਣ, ਨਵੀਂ ਨਵੀਂ ਜ਼ਿੰਦਗੀ ਦੀ ਗੱਲ ਕਰੀਏ ਤਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲੋਕਾਂ ਦੇ ਕੰਮ ਕਰਾ ਰਹੇ ਹੋ, ਜੋ ਫਰੀਦਕੋਟ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਰਕਾਰ ਦੇ ਧਿਆਨ ਦੇ ਵਿੱਚ ਲਾ ਹੱਲ ਵੀ ਕਰਾ ਰਹੇ ਹੋ, ਤੇ ਕਿਵੇਂ ਦਾ ਹੁਣ ਲੱਗ ਰਿਹਾ ਹੈਗਾ?
ਬਿਲਕੁਲ ਜੀ, ਬਿਲਕੁਲ। ਬੜੀ ਖੁਸ਼ੀ ਮਹਿਸੂਸ ਹੁੰਦੀ ਹੁੰਦੀ ਹੈ। ਮੈਨੂੰ ਇਹ ਲੱਗਦਾ ਹੁੰਦਾ ਹੈ ਵੀ ਹੁਣ ਮੈਨੂੰ ਇੱਕ ਖੁੱਲ੍ਹਾ ਆਸਮਾਨ ਮਿਲ ਜਿਹਦੇ 'ਚ ਮੈਂ ਖੁੱਲ੍ਹ ਕੇ ਉਡਾਰੀ ਭਰ ਸਕਦਾ, ਮੈਂ ਆਪਦਾ ਖੁੱਲ੍ਹ ਕੇ ਲੋਕਾਂ ਵਾਸਤੇ, ਪਬਲਿਕ ਇੰਟਰਸਟ ਵਾਸਤੇ ਖੁੱਲ੍ਹ ਕੇ ਕੰਮ ਕਰ ਸਕਦਾ, ਜੋ ਮੈਂ ਕੀ ਪਹਿਲਾਂ ਵੀ ਇਹ ਖੁਆਬ ਦੇਖਦਾ ਹੁੰਦਾ ਸੀ, ਪਰ ਮੈਨੂੰ ਕਈ ਵਾਰੀ ਰੋਕ ਦਿੱਤਾ ਜਾਂਦਾ ਸੀ।
ਹਾਂ। ਹਾਂ। ਦੇਖਦੇ ਹਾਂ। ਹੂੰ।
ਕਾਂਗਰਸ ਪਾਰਟੀ ਦੇ ਜਿਹੜੇ ਸਿਸਟਮਸ ਹੈ ਉਹ ਹੋਰ ਹੈ, ਜਿਹੜੀ ਇਹ ਸਾਡੀ ਪਾਰਟੀ ਆਮ ਆਦਮੀ ਪਾਰਟੀ ਹੈ, ਇਹਦੇ ਵਿੱਚ ਸਿੱਧਾ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਸਿੱਧਾ ਸਿਸਟਮ ਵੀ ਭਾਈ ਲੋਕਾਂ ਦੇ ਹਿੱਤ 'ਚ ਕਿਵੇਂ ਕੰਮ ਹੋ ਸਕਦਾ, ਜਿਹੜੀ ਕਿ ਮੈਨੂੰ ਸਭ ਤੋਂ ਚੰਗੀ ਚੀਜ਼ ਲੱਗੀ।
ਹੂੰ। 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 ਜਾਣੀ ਕਿ ਇਸੇ ਚੀਜ਼ ਕਰਕੇ, ਕਿਉਂਕਿ ਇੱਕ ਤਾਂ ਸਮਾਜ ਸੇਵੀ ਸੀ, ਸੁਬਾਹ ਸ਼ੁਰੂ ਤੋਂ ਕੰਮ ਕਰਦੇ ਸੀ, ਤੇ ਦੂਜਾ ਪਾਰਟੀ ਦਾ ਵਧੀਆ ਚੀਜ਼ ਲੱਗੀ ਤਾਂ ਇੱਧਰ ਆ ਗਏ।
ਬਿਲਕੁਲ ਜੀ,
ਤੇ ਹੁਣ ਅੱਗੇ ਏਮ ਕੀ ਹੈ? ਕਿਉਂਕਿ ਹੁਣ ਜਿਵੇਂ ਤੁਸੀਂ ਪਿਛਲੇ ਦਿਨਾਂ 'ਚ ਆਪਾਂ ਗੱਲ ਕਰੀਏ ਵੀ ਮੁੱਦੇ ਚੁੱਕ ਚੁੱਕ ਕੇ ਫਰੀਦਕੋਟ ਦੇ ਚਰਚਾ 'ਚ ਪੂਰੇ ਛੇ ਹੋਏ ਹੋ, ਕਿਤੇ ਨਾ ਕਿਤੇ ਤੁਹਾਡੇ ਖਿਲਾਫ ਕੰਪਲੇਂਟਾਂ ਵੀ ਸੁਣਦਾ ਮਾਮਲੇ ਆਏ ਸੀ ਵੀ ਕੰਪਲੇਂਟਾਂ ਆਉਂਦੀਆਂ, ਕਿਉਂਕਿ ਫਿਰ ਜਦੋਂ ਰਾਜਨੀਤੀ 'ਚ ਸਵਾਲ ਚੁੱਕਾਂਗੇ ਤਾਂ ਇਹ 'ਚ ਕੁਝ ਹੁੰਦਾ ਹੀ ਹੈ।
ਬਿਲਕੁਲ
ਤੇ ਫਿਰ ਕਿਵੇਂ ਲੱਗਦਾ ਹੁਣ ਕਿ ਕੋਈ ਇਹ ਚੀਜ਼ਾਂ ਦੇ ਵਿੱਚ ਹੁਣ ਡਰ ਭੈ ਨਹੀਂ, ਕਿਉਂਕਿ ਆਪਦੀ ਪਾਰਟੀ ਦੇ ਉੱਪਰ ਹੀ ਸਵਾਲ ਖੜੇ ਕਰਨੇ ਕਿਤੇ ਕਿਤੇ?
100। ਡਰ ਤਾਂ ਯਾਰ 2010 ਤੋਂ ਨਾ, ਜਦੋਂ ਅਸੀਂ, ਮੈਂ ਤੁਹਾਨੂੰ ਦੱਸਿਆ, ਜਿੱਥੋਂ ਅਸੀਂ ਇੱਕ ਹਿਸਾਬ ਦੀ ਗਾਈਡੈਂਸ ਲਈ ਵੀ ਹੈ, ਟਿਊਸ਼ਨਾਂ ਲਈਆਂ ਵੀ, ਡਰ ਡੁਰ ਤਾਂ ਨਿਕਲੇ ਵੇ।
ਹਾਂ। ਹਾਂ। ਹਾਂ।
ਡਰ ਪਤਾ ਹੈ ਵੀ ਇਹਨਾਂ ਲੋਕਾਂ ਦੇ ਪੱਲੇ ਬਾਹਲਾ ਕੁਛ ਨਹੀਂ ਹੁੰਦਾ, ਡਰਾਇੰਗ ਰੂਮ ਪੋਲਿਟਿਕਸ ਹੈ।
ਹਾਂ।
ਉਹ ਜਦੋਂ ਆਪਦਾ ਕਹਿਣਾ ਕੁਛ ਹੋਰ, ਕਰਨਾ ਕੁਛ ਹੋਰ, ਇਹ ਸਮਝ ਆ ਚੁੱਕੀ ਹੈ ਵੀ ਸਿਸਟਮ ਹੋਰ ਹੈ, ਹੋਣਾ ਹੋਰ ਹੈ, ਗਾਂਹ ਅੱਗੇ ਆਪਦਾ ਵਧਣਾ ਕਿਵੇਂ, ਉਵੇਂ ਆਪਦਾ ਵੇਖੋ।
ਹਾਂ। ਇਹਦੇ ਵਿੱਚ ਇੱਕ ਉਹ ਗੱਲ ਆਉਂਦੀ ਨਾ, ਜਿਵੇਂ ਹੁਣ ਤੁਸੀਂ ਸਮਾਜ ਸੇਵੀ ਹੋ ਤੇ ਰਾਜਨੀਤਿਕ ਹੋ, ਇਹ ਦੋਵੇਂ ਚੀਜ਼ਾਂ ਫਿਰ ਕਿਵੇਂ ਰਲ ਜਾਂਦੀਆਂ? ਕਿਉਂਕਿ ਕਿਤੇ ਨਾ ਕਿਤੇ ਸਵਾਲ ਰਾਜਨੀਤੀ ਦੇ ਸਵਾਲ ਖੜਾ ਹੁੰਦਾ ਕਿ ਇਹ ਝੂਠ ਕਿਤੇ ਨਾ ਕਿਤੇ ਬੋਲ ਜਾਂਦੇ ਨੇ, ਤੇ ਪਰ ਸਮਾਜ ਸੇਵੀ ਹਰ ਇੱਕ ਹਮੇਸ਼ਾ ਮਦਦ ਕਰਦਾ।
ਤੁਸੀਂ ਹਾਂ, ਮੈਂ ਸਮਝਦਾ ਨਾ ਜੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਦਾ ਦਾਇਰਾ ਹੈ, ਤੁਹਾਡੇ ਵਰਗੇ ਭਰਾ ਪੱਤਰਕਾਰ ਹੈ, ਇਹ ਅੱਜ ਦੀ ਡੇਟ 'ਚ ਤਾਂ ਇੰਨਾ ਜ਼ਿਆਦਾ ਕਲੀਅਰ ਕੰਮ ਹੋ ਗਿਆ ਵੀ ਜੇ ਕੋਈ ਝੂਠ ਮਾਰਦਾ ਨਾ ਸਾਹਮਣੇ ਆ ਜਾ, ਤੇ ਮੈਂ ਸਮਝਦਾ ਸਭ ਤੋਂ ਵਧੀਆ ਗੱਲ, ਝੂਠ ਘੱਟ ਤੋਂ ਘੱਟ ਮਾਰੋ, ਘੱਟ ਬੋਲੋ ਯਾਰ।
ਹਾਂ। ਹਾਂ। ਆ ਜਾਂਦਾ। ਹਾਂ।
ਸਾਡੇ ਸੀਐਮ ਸਾਹਿਬ ਵੀ ਇਹੀ ਗੱਲ ਕਹਿੰਦੇ ਆ, ਪੰਜ ਗੱਲਾਂ ਕਰਨੀਆਂ ਤੁਸੀਂ ਚਾਰ ਕਰਿਆ, ਉਹ ਝੂਠ ਨਾ ਮਾਰੋ ਤੇ ਕੋਈ ਫਰਕ ਨਹੀਂ।
ਚਲ ਝੂਠ ਨਾ ਮਾਰੋ, ਯਾਨੀ ਕਿ ਕਹਿ ਸਕਦੇ ਹਾਂ ਵੀ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੇ ਮਨਾਂ ਵਿੱਚ ਵਸ ਚੁੱਕੀ ਹੈ, ਤੇ ਇਹ ਜਾਣੀ ਕਿ ਤੁਸੀਂ ਵੀ ਹੁਣ ਤਾਂ ਹੀ ਇਸੇ ਚੀਜ਼ ਕਰਕੇ ਇੱਧਰ ਜੁੜੇ ਹੋ।
ਬਿਲਕੁਲ, 95% ਬੰਦੇ ਆਮ ਆਦਮੀ ਪਾਰਟੀ ਨੂੰ ਫੁੱਲ ਸਤਿਕਾਰ ਦਿੰਦੇ, ਫੁੱਲ ਉਹਨਾਂ ਦੇ ਨਾਲ। 5% ਬੰਦੇ ਤੋਂ ਛਲਾਰੂ ਹੁੰਦੇ ਹੀ ਆ। ਉਹਨਾਂ ਜਿਨ੍ਹਾਂ ਦੇ ਕੰਮ ਨਹੀਂ ਹੁੰਦੇ, ਜਿਨ੍ਹਾਂ ਨੂੰ ਪੈਸੇ ਨਹੀਂ ਬਣਦੇ ਜਾਂ ਕੁਝ ਹੋਰ ਆ, ਉਹਨਾਂ ਨੇ ਰੌਲਾ ਪਾਉਣਾ।
ਸੁਪਨਾ ਕੀ ਹੈ? ਸੁਪਨਾ ਕੀ ਹੈ?
ਸੁਪਨਾ ਅੱਗੇ ਉਡਾਰੀ ਭਰਨ ਦਾ, ਭਰਾਂਗੇ, ਪਰਮਾਤਮਾ ਦੀ ਕਿਰਪਾ ਤੇ ਆਸ਼ੀਰਵਾਦ ਨਾਲ ਰਵੇ ਤੇ ਆਪਦੇ ਵੱਡੇ ਭਰਾਵਾਂ ਦਾ ਆਸ਼ੀਰਵਾਦ ਹੈ ਤੇ ਉਡਾਰੀ ਭਰਾਂਗੇ।
ਯਾਨੀ ਕਿ ਇੱਕ ਵਾਰੀ ਹੈਗਾ ਵੀ ਜਿਹੜੀ ਝੱਗੀ ਕਹਿ ਦਈਏ ਵੀ ਪਾਉਣੀ ਹੈ।
ਜੇ ਸਾਡੇ ਲੋਕਾਂ ਨੂੰ ਚਾਹਿਆ, ਲੋਕਾਂ ਨੂੰ ਲੱਗਿਆ ਵੀ ਇਹਨੇ ਪਾਉਣੀ ਬਣਦੀ ਹੈ ਤੇ ਉਹਨਾਂ ਨੇ ਪਾਉਣੀ।
ਚਲੋ, ਧੰਨਵਾਦ ਤੁਹਾਡਾ ਕੀਮਤੀ ਸਮਾਂ ਸਾਨੂੰ ਦੇਣ ਲਈ।
ਧੰਨਵਾਦ ਜਗਤਾਰ ਜੀ।
ਸੋ ਇਹ ਸਨ Aarsh Sachar ਜੀ, ਕਿਉਂਕਿ ਇਹਨਾਂ ਵੱਲੋਂ ਆਪਣੀ ਜ਼ਿੰਦਗੀ ਬਾਰੇ, ਕਿਉਂਕਿ ਕਈ ਲੋਕ ਹਜੇ ਤੱਕ ਇੱਕ ਚੀਜ਼ਾਂ ਤੋਂ ਕੋਈ ਵਾਰ ਨਹੀਂ ਜਾਣੂ ਹੁੰਦੇਗੇ, ਉਹ ਜਾਣੂ ਕਰਾਇਆ ਗਿਆ ਤੇ ਸਾਡੇ Podcast ਤੁਹਾਨੂੰ ਇਹ ਵਧੀਆ ਲੱਗਾ ਤੇ ਇਹਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ।